ਹੈਗਾ ਜੀ ਚੌਂਹਠਵਾਂ ਦਿਨ ਤੇ ਅੱਜ ਕੋਚ ਸਾਹਿਬ ਨੇ ਡੰਡ ਲਵਾਏ ਤੇ ਹੋਰ ਗਰਾਊਂਡ 'ਚ ਮਿਹਨਤ ਕਰਾਈ ਆ ਤੇ ਬੱਚਿਆਂ ਨੇ ਕਾਫੀ ਅੱਗੇ ਨਾਲੋਂ ਇੰਪਰੂਵ ਕੀਤਾ।
ਇੰਪਰੂਵਮੈਂਟ ਹੋਈ ਆ ਬੱਚਿਆਂ ਦੀ ਕਾਫੀ।
ਬਹੁਤ ਜ਼ਿਆਦਾ ਵਧੀਆ। ਤੇ ਬੱਚੇ ਬਹੁਤ ਵਧੀਆ ਵਧੀਆ, ਜਿੱਦਾਂ ਇਹਦਾ ਚੱਲਦਾ ਰਿਹਾ ਤਾਂ ਵਧੀਆ ਪਲੇਅਰ ਨਿਕਲਣਗੇ ਆਪਣੇ ਪਿੰਡ ਤੋਂ ਮੁੰਡੇ।
ਕਿੱਦਾਂ ਲੱਗਦਾ ਤੁਹਾਨੂੰ, ਬੱਚੇ ਤੁਰੇ ਕਿ ਨਹੀਂ ਅੱਗੇ ਨਾਲੋਂ? ਹਾਂਜੀ, ਅੱਜ ਆਪਣਾ ਹੋ ਗਿਆ ਚੌਂਹਠਵਾਂ ਦਿਨ ਤੇ ਲੋਕੀ ਪੁੱਛਦੇ ਕਿੰਨਾ ਚਿਰ ਚੱਲੂਗਾ।
ਤੇ ਕੈਂਪ ਜੀ ਦੇਖੋ ਬਾਬੇ ਦੀ ਕਿਰਪਾ ਚਾਹੀਦੀ ਆ, ਇਹ ਹੁਣ ਚੱਲਦਾ ਹੀ ਰਹੂਗਾ। ਮੁੰਡਿਆਂ ਨੇ ਜਿਹੜੇ ਬਾਹਰਲੇ ਮੁੰਡੇ ਆਪਣੇ ਜਿਹੜੇ ਹੈਲਪ ਕਰ ਰਹੇ ਆ ਤੇ ਉਹ ਬਹੁਤ, ਉਹ ਤਾਂ ਤਿਆਰ ਆ, ਕਹਿੰਦੇ ਤੁਹਾਨੂੰ ਸੇਵਾ ਭੇਜਦੇ ਰਵਾਂਗੇ।
ਹਾਂਜੀ ਹਾਂਜੀ ਹਾਂਜੀ
ਬਾਕੀ ਬੱਚੇ ਆਉਂਦੇ ਰਹੇ ਤਾਂ ਚੱਲਦਾ ਰਹੂਗਾ ਇਦਾਂ ਹੀ ਜੀ।
ਠੀਕ ਹੈ ਜੀ। ਤੇ ਅੱਜ ਹੁਣ ਆਪਣਾ ਚੌਂਹਠਵਾਂ ਦਿਨ ਆ ਤੇ ਡੰਡ ਲਵਾਉਣਗੇ ਕੋਈ ਸਾਹਿਬ ਹਨਾ, ਲਵਾ ਦੇਣੇ ਆ ਡੰਡ ਤੇ ਸਹੀ ਹੈ ਜੀ।
ਹਾਂ ਹੋਰ ਬਿਲਕੁਲ ਜੀ, ਬਿਲਕੁਲ।
ਤੇ ਭਾਜੀ ਵੀ ਦੌੜ ਦੂੜ ਲਾ ਕੇ ਆ ਗਿਆ ਵਾ ਤੇ ਹੁਣ ਅਸੀਂ ਵੀ ਥੋੜੇ ਬਹੁਤੇ ਡੰਡ ਲਾਵਾਂਗੇ ਨਾਲ ਤੇ ਕਰਦੇ ਸ਼ੁਰੂ।
ਓਕੇ ਜੀ।
ਉਹ ਕਿੰਨੇ ਕਿੰਨੇ ਲਾਉਂਦੇ ਆ?
ਭਾਜੀ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਹੈ ਜੀ?
ਗੁੱਡ ਮਾਰਨਿੰਗ ਜੀ। ਹਾਂਜੀ, ਠੀਕ ਹੈ, ਵਧੀਆ ਜੀ।
ਅੱਜ ਜਦੋਂ ਨਾ ਚਾਹ ਪਾਉਂਦਾ ਸੀ, ਕਹਿੰਦਾ ਵਿੱਚ ਮਾਲ ਪੱਤਾ ਸਿੱਟਦੀ ਚਾਹ ਦੇ।
ਹਾਂ।
ਨਹੀਂ ਭਾਈ, ਮੈਂ ਨਾ ਚਾਹ ਪਾਉਣਾ, ਇਹ ਕਹਿੰਦਾ ਵਿੱਚ ਰੋਟੀ ਛੱਡ ਦਈਏ, ਮੈਂ ਕਿਹਾ ਨਹੀਂ।
ਹਾਂ, ਵੇਲਾ ਪੁੱਠੇ ਕੰਮਾਂ 'ਚ ਲੱਗਦਾ।
ਕਹਿੰਦਾ ਕਹਿੰਦਾ ਭਾਜੀ ਅੱਜ ਢਿੱਲਾ ਜਿਹਾ ਲੱਗਦਾ ਵਾ, ਕਹਿੰਦਾ ਅੱਜ ਮਾਲ ਸਿੱਟਦੀ ਵਿੱਚ।
ਨਹੀਂ ਭਾਈ, ਇਹਨੇ ਢਿੱਲੇ ਦੀ ਵੀ ਨੀ ਗੱਲ ਕੀਤੀ, ਇਹਨੇ ਸਿੱਧਾ ਹੀ ਕਿਹਾ, ਕਹਿੰਦਾ ਚਾਹ ਪਾਉਣਾ ਆਪਾਂ ਵਿੱਚ ਡੋਡੇ ਛੱਡ ਦਈਏ।
ਕਿੱਦਾਂ ਜੋਤੇ, ਠੀਕ ਆ?
ਹਾਂ, ਡੋਡੇ ਦੇ
ਤੂੰ ਡੋਡੇ ਵੇਖੇ ਹੁੰਦੇ ਕਿੱਦਾਂ ਦੇ ਆ? ਤੇ ਫਿਰ ਕਹਿੰਦਾ ਕਾਹਦੇ ਸਿੱਟਦੀ ਵਿੱਚ?
ਤੇ ਤੂੰ ਹੀ ਕਿਹਾ।
ਭਾਜੀ ਵੇਖ ਲੈ, ਤੈਨੂੰ ਵੇਖ ਲੈ ਤੇਜ਼ ਕਰਨ ਨੂੰ ਫਿਰਦਾ ਹੀ ਸਵੇਰੇ ਸਵੇਰੇ।
ਵੇਖ ਲਾ, ਵੇਖ ਲਾ ਕਿੱਧਰ ਨੂੰ ਕਰਦਾ ਹੈ ਨਸ਼ਿਆਂ ਨਾਲ।
ਭਾਈ ਇਹ ਨਹੀਂ, ਇਹਨੇ ਕਿਹਾ।
ਤੂੰ ਨਸ਼ਾ ਪ੍ਰਮੋਟ ਕਰਦਾ ਓਏ।
ਇਹਨੇ ਕਿਹਾ। ਤੇ।
ਚਲੋ ਚਲੋ ਭਾਜੀ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਮੈਂ ਵੀ ਆ ਗਿਆ ਬਹੁਤ, ਆ ਜਾਓ ਜਲਦੀ ਯਾਰ, ਮੇਰਾ ਰੋਜ਼ ਹੀ ਕੰਮ ਰਹਿ ਜਾਂਦਾ ਵਾ। ਕਾਫੀ ਕੈਮਰੇ 'ਚ ਹੀ ਰਹਿ ਜਾਂਦੀ ਸਾਰੀ। ਪਹਿਲਾ ਸੈੱਟ ਹੋ ਗਿਆ ਸ਼ੁਰੂ ਤੇ ਬੱਲੇ ਬੱਲੇ ਬੱਕਰੇ ਬੁਲਾ ਰਹੇ ਮੁੰਡੇ ਨਵੇਂ ਚੋਬਰ। ਕੀ ਚੰਗਾ,
ਉਹ ਕੀ ਹੋਇਆ?
ਕਿੰਨੇ ਡੰਡ ਲਾ ਕੇ ਆਇਆ?
ਪੰਦਰਾਂ ਪੰਦਰਾਂ।
ਪੰਦਰਾਂ ਪੰਦਰਾਂ। ਜੋਤੇ ਕਿੰਨੇ ਡੰਡ ਲਾਏ? ਤੂੰ ਕਿੰਨੇ ਲਾ ਕੇ ਆਇਆ?
ਮੈਂ ਭਾਈ ਪੰਦਰਾਂ ਪੰਦਰਾਂ।
ਤੂੰ?
ਪੱਚੀ ਪੱਚੀ।
ਓ ਵੇ ਪੱਚੀ ਪੱਚੀ ਲਾ ਕੇ ਆਇਆ।
ਇੱਕ ਜੇ ਤੀਹ ਲਾਏ।
ਜੋਤੇ ਫਿੱਟ ਵਾ ਹੁਣ?
ਇੱਕ ਸੱਤ ਪੈਂਤੀ।
ਗਜਨੀ ਕਿੱਥੇ ਆ? ਗਜਨੀ ਗਜਨੀ ਕਿੰਨੇ ਡੰਡ ਲਾ ਕੇ ਆਇਆ?
ਹਰ ਸਾਈਡ ਤੇ।
ਲੈ ਇੱਧਰ ਗੱਲ ਕਰੀਏ, ਆਵੇ ਪਲੇਅਰ ਆਇਆ
ਲੈ ਲੈ ਬਣਾਓ ਇੰਟਰਵਿਊ ਕਰੋ।
ਸਾਡਾ ਅੱਜ। ਵਲੌਗਰ ਪਤਾ ਕੌਣ ਆ ਸਾਡਾ ਅੱਜ?
ਜੋਤਾ ਜੋਤੇ ਪੁੱਛ ਸਵਾਲ ਪੁੱਛ ਸਕਦਾ ਤੂੰ ਇਹਦੇ ਕੋ।
ਜੋਤਾ ਵਲੌਗਰ ਆ।
ਤੇ ਕੋ ਕੀ ਕੀਤਾ ਜਾਵੇ ਤੇਰੇ ਨਾਲ ਹੁਣ ਦੱਸ,
ਕੈਮਰਾ ਸਿੱਧਾ ਕਰ ਪੁੱਤ।
ਕੀ ਕੀਤਾ ਜਾਵੇ ਤੇਨਾਂ
ਕਿੰਨੇ ਦਿਨਾਂ ਬਾਅਦ ਆਇਆ ਪੁੱਛ।
ਕਿਹੜਾ ਸਲੂਕ ਕੀਤਾ ਜਾਵੇ?
ਕਿੰਨੇ ਦਿਨਾਂ ਬਾਅਦ ਆਇਆ?
ਪਰਚੀ ਪੁਰਚੀ ਲਿਖਾ ਕੇ ਪੁੱਛੋ।
ਨਹੀਂ ਪੁੱਛ ਤੂੰ ਕੋਈ ਇੰਨੀਆਂ ਛੁੱਟੀਆਂ ਕੀਤੀਆਂ, ਕੀ ਕੰਮ ਸੀ?
ਹੈ ਭਾਜੀ ਦੱਸੋ।
ਇੰਨੀਆਂ ਛੁੱਟੀਆਂ ਕੀਤੀਆਂ, ਕੀ ਕੰਮ ਸੀ?
ਘਰੇ ਘਰੇ ਮੋਟਰਸਾਈਕਲ ਤੇ ਗੇੜੀਆਂ ਕੱਢਦਾ ਸੀ ਜੀ।
ਇਹ ਸਾਡਾ ਜੋਤਾ ਵਲੌਗਰ ਅੱਜ। ਹਾਈ
ਆ ਗਈ ਆ ਪਰੀ ਕਰੀ ਕੈਮਰਾ, ਆ ਗਈ ਆ।
ਕੁਛ ਨੀ, ਕੁਛ ਨੀ।
ਵੇ ਬਟਨਾ ਹੱਥ ਨਹੀਂ ਲਾਉਣਾ ਤੁਕੇ, ਰੇਡਾਂ ਚੱਲ ਪੈਣੀਆਂ ਤੁਕੇ।
ਉਹ ਸਾਲੇ ਤੂੰ ਆ
ਸਵਾਲ ਪੁੱਛਦਾ, ਉਹਦੀਆਂ ਅੱਖਾਂ ਨਹੀਂ ਖੁੱਲੀਆਂ ਅਜੇ ਵੀ।
ਕੋਈ ਸਾਹਿਬ ਕੀ ਕੀਤਾ ਜਾਵੇ?
ਉਹ ਸਜ਼ਾ ਦੇ ਦੇਵਾਂਗੇ,
ਉਹ ਵੀ ਸਜ਼ਾ ਕਹਿੰਦੇ ਅਨੋਖੀ ਦੇਣੀ ਆ।
ਡੰਡ ਵਧਾ ਦਿਓ।
ਦੰਡ ਵਧਾ ਦਈਏ।
ਸੌ ਡੰਡ ਮਾਰ।
ਅੱਜ ਜੋਤਾ ਵਲੌਗਰ, ਅੱਜ ਮੈਂ ਨੇਗਾ ਵਲੌਗਰ, ਠੀਕ ਆ? ਜਿੱਦਾਂ ਦਾ ਬਣਿਆ ਵੇਖ ਲਿਓ ਅੱਜ। ਇਹ ਨਵਾਂ ਵਲੌਗਰ ਠਾਉਣਾ ਵਾ ਅੱਜ, ਸਹੀ ਆ? ਜਿੱਦਣ ਮੈਂ ਨਾ ਆਇਆ ਕਰੂੰਗਾ, ਇਹ ਵੀਡੀਓ ਅਪਲੋਡ ਕਰਿਆ ਕਰੂੰਗਾ। ਕਰੂੰਗਾ ਜੋਤੇ ਅਪਲੋਡ? ਬੋਲ ਕੇ ਦੱਸ ਵਿੱਚ।
ਅੱਜ ਅੱਜ ਫੋਨ ਨੀ ਕੀਤਾ ਹਨਾ ਤਾਂ ਕਰਕੇ।
ਹੂੰ।
ਚੱਲ ਹੈਪੀ, ਕਰੋ ਸ਼ੁਰੂ ਫੇ। ਆਲੂ ਗੇਮ ਚਾਲੂ।
ਚਲੋ ਚਲੋ ਸ਼ੁਰੂ ਕਰ।
ਅੱਜ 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 ਤਾਂ ਸੁਸਤ ਆਇਆ ਹੋਇਆ ਅ- ਭਾਈ, ਅੱਜ ਫੋਨ ਨਹੀਂ ਕੀਤਾ ਹਨਾ।
ਹੈ
ਹੋਈ
ਹਾਂਜੀ ਹਾਂਜੀ, ਗੱਲ ਇਹ ਆ, ਜਦੋਂ ਮੈਂ ਵੇਖਾਂ ਮੋਟਰਸਾਈਕਲ ਦੀ ਐ ਹੁੰਦੀ ਤੇ ਐ ਕੰਨ ਨੂੰ ਲੱਗਾ ਹੁੰਦਾ ਵਾ।
ਉਹ
ਹੋਈ, ਰਹਿੰਦੇ ਰਹਿੰਦੇ
ਦੁਸ਼ਮਣ ਤੇਰਾ ਬੋਲਣ ਡਿਆ ਵਾ।
ਹੈਪੀ। ਦੁਸ਼ਮਣ ਤਾਂ ਉਹੀ ਨੇ, ਪਰ ਯਾਰ ਬਦਲ ਗਏ ਨੇ।
ਹੈਪੀ ਬੋਲਦਾ ਹੀ ਨਹੀਂ, ਜਵਾਬ ਹੀ ਨਹੀਂ ਦੇ ਰਿਹਾ।
ਦੋ ਭਾਈ।
ਵੇਖੀ ਨਾਲੇ ਸਾਡੇ ਕੋਚ ਸਾਹਿਬ। ਭਾਜੀ ਕਹਿੰਦਾ ਵੱਖਰੇ ਪੈਸੇ ਲੈਣੇ ਵੀਡੀਓ ਬਣਾਉਣ ਦੇ।
ਇੱਧਰ ਹੀ ਆ ਜਾ, ਰੁਕ ਜਾ ਹੈਪੀ, ਇੱਥੇ ਪਿੱਛੇ ਥੋੜਾ।
ਮੈਂ ਵੱਧ ਲਾ ਲੈਣੇ ਕੋਈ ਨਾ। ਆਪ ਕਿੰਨੇ ਵਾਲਾ ਵਾ? ਪੰਦਰਾਂ ਵਾਲਾ।
ਸਗਰਾਜ ਕੀ ਗੱਲ ਆ?
ਭਾਜੀ ਬਦਾਮ ਬਦੂਮ ਤਾਂ ਨਹੀਂ ਮਿਲਨੇ? ਆਵੇ ਇੱਥੇ ਤੁਹਾਨੂੰ ਹੁਣ ਖਵਾ ਦਈਦੇ ਆ ਬਦਾਮ ਫੁਰ।
ਬਦਾਮ ਨੀ ਕਿਸੇ ਨੂੰ ਮਿਲਨੇ ਹੁਣ।
ਤੂੰ ਕਿਹੜਾ ਖਾਨਾ ਵਾ? ਸਵਾਹ ਲਾਲੇ ਖਾਂਦਾ ਬਦਾਮ ਇਹ?
ਕਿਹਨੂੰ ਦਿੰਦਾ ਇਹ?
ਹੋਰ ਚਲੋ ਚਲੋ, ਸੈੱਟ ਲਾਓ ਅਗਲਾ।
ਚਲੋ ਜੋ ਲਾਗੇ ਲਾਗੇ ਭੱਜ ਕੇ ਮੁਗਲਿਆ ਕੀ ਜਾਂਦਾ
ਅਮਰੀਕਾ ਵਾਲੇ ਭਾਜੀਆਂ ਦਾ ਫੋਨ ਆ ਗਿਆ, ਕਹਿੰਦੇ ਸਹਿਜ ਮਿਹਨਤ ਨਹੀਂ ਲਾਉਂਦਾ ਸਹੀ। ਚੱਲ
ਓਏ ਸਾਹਿਬ, ਤੇਰੇ ਬਾਹਰੋਂ ਕੰਪਲੇਂਟ ਆਈ ਆ ਤੇ
ਚੱਲ ਜੋਤੇ ਲਾ ਡੰਡ।
ਚੱਲ ਚੱਲ ਸ਼ਾਬਾਸ਼। ਆਹ ਦੇਖੋ ਜੋਤਾ ਪੁੱਤ ਡੰਡ ਲਾਉਂਦਾ ਸਾਡਾ, ਵੈਰੀ ਗੁੱਡ। ਆਹ ਬੁਗਲਾ, ਚੱਲ ਚੱਲ ਡਾਕਟਰਾ, ਚਲੋ ਚਲੋ। ਕੋਟੀ ਕੀ ਹੋਇਆ? ਸ਼ਾਬਾਸ਼ ਸ਼ਾਬਾਸ਼, ਚੱਲ ਚੱਲ। ਉਹ ਬੱਲੇ ਤੇਰੇ, ਉਹ ਬੱਲੇ ਬਿੱਲੀਏ, ਸ਼ਾਬਾਸ਼। ਹੁਣ ਸਹੀ ਲਾਉਣੇ ਡੰਡ। Very good, very good. ਭਾਜੀ ਕਿੱਦਾਂ, ਕੀ ਇੰਪਰੂਵਮੈਂਟ ਆ?
ਹਾਂਜੀ ਠੀਕ ਹੈ ਜੀ। ਮੈਂ ਕਿਹਾ ਬਹੁਤ ਵਧੀਆ।
ਵਧੀਆ, ਓਕੇ ਰਿਪੋਰਟ ਆ।
ਹਾਂ, ਹੋਰ ਹੋਰ।
ਨਿਆਣਿਆਂ 'ਚ ਬਹੁਤ ਇੰਪਰੂਵਮੈਂਟ ਆ।
ਹਾਂ, ਇਹੀ ਆ, ਅਗਲੇ ਸਾਲ ਫੇਰ ਦੇਖੀ ਕਾਇਮ ਹੁੰਦੇ ਇਹ।
ਕੈਮ ਕਰਨੇ ਆਪਾਂ ਨੇ, ਛੁੱਟੀ ਨਹੀਂ ਕਰਨ ਦੇਣੀ ਇਹਨਾਂ ਨੂੰ ਹੁਣ।
ਬਸ ਆ ਦੇਖੀ ਜਾਓ।
ਮੁੰਡੇ ਕੈਮ ਹੋ ਗਏ, ਜੋਤਾ, ਬੁਗਲਾ, ਆਪਣਾ ਗਜਨੀ ਦਾ ਭਰਾ ਡਾਕਟਰ ਸਹਿਜ
ਆ ਉਹ ਕੀ
ਗਜਨੀ। ਕੀ ਨਾ ਪੱਕਾ ਨਾ ਦੱਸ ਕੇ ਜਾ ਹੈ। ਕਰਨ
ਅੱਜ ਦੋ ਆਏ ਨਹੀਂ।
ਦੋ ਆਏ ਨਹੀਂ ਹਜੇ,
ਉਹ ਜਗਰਾਤੇ ਦੀ ਤਾੜੀਆਂ ਮਾਰਦੇ।
ਉਹ ਤਾੜੀਆਂ ਮਾਰਦੇ ਰਾਤੀ ਜਗਰਾਤਾ ਵੇਖਿਆ ਹੀ। ਤੂੰ ਨਹੀਂ ਗਿਆ ਜਗਰਾਤੇ ਤੇ?
ਗੁਰੀ ਗੁਰੀ ਸਾਡਾ ਗੁਰੀ।
ਪਤਾ ਵਾ ਖਾਨਾ ਕਿਹੜਾ ਥੋੜਾ ਹੋ, ਕਹਿੰਦੇ ਘਰੇ ਰਹਿ ਖਾਨਾ ਬਦੋਸ਼, ਖਾਨਾ ਬਦੋਸ਼ਾ ਘਰੇ ਰਹਿ ਉਹ ਕਹਿੰਦੇ। ਅੰਬੇ ਹੁਣੇ ਨਹੀਂ ਬਰਾਬਰ ਲਾਏ ਅੱਜ, ਤੁਹਾਡੇ ਨਾਲ ਵੱਧ ਹੀ ਲਾਏ ਹੋਣੇ ਮੈਂ।
ਹਾਂਜੀ ਭਾਜੀ।
ਤੁਹਾਡੀ ਸ਼ਿਕਾਇਤ ਆ ਗਈ ਜੀ, ਕਹਿੰਦੇ ਮਿਹਨਤ ਨਹੀਂ ਵਧੀਆ ਲਾਉਂਦਾ।
ਹਾਂਜੀ ਭਾਜੀ। ਭਾਈ ਲਾਉਣਾ ਜੇ।
ਕਿਉਂ ਤੇ ਉਹ ਕਾਹਤੋਂ ਕਹਿੰਦੇ ਲਾਉਂਦਾ ਨਹੀਂ ਮਿਹਨਤ?
ਇਹ ਤਾਂ ਭਾਜੀ ਪਤਾ ਨਹੀਂ, ਪਤਾ ਨਹੀਂ ਇਹ ਕਦੋਂ ਲਾਉਣਾ।
ਹੈਂ, ਸ਼ਿਕਾਇਤਾਂ ਬਹੁਤ ਹੁੰਦੀਆਂ ਤੇਰੀਆਂ।
ਹਾਂਜੀ ਭਾਜੀ।
ਹਾਂਜੀ ਭਾਜੀ। ਨਹੀਂ ਭਾਜੀ, ਫੇਰੀ ਛਿੱਟੀ ਇਹਦੇ ਇੱਕ।
ਮੈਂ ਤਾਂ ਫੇਰ
ਹਾਂ, ਫੇਰ ਨਹੀਂ ਆ।
ਉਹ ਕਹਿੰਦਾ
ਭਾਈ, ਮੈਂ ਤਾਂ ਫੁੱਲ ਮਿਹਨਤ ਲਾਉਣਾ, ਇਹਨਾਂ ਨੂੰ ਪਤਾ ਨਹੀਂ।
ਅਗਲਿਆਂ ਨੂੰ ਦੱਸਿਆ,
ਹੁਣ ਮੇਰੇ ਅੰਦਰ ਢਿੱਡ ਕੱਢ ਕੇ ਮੋਟਰ ਫਿੱਟ ਕਰ ਦੋ, ਫੇਰ ਮੈਂ ਲਾ ਲੂੰਗਾ।
ਮੈਨੂੰ ਨਹੀਂ ਪਤਾ ਬਾ।
ਹਾਂ
ਤੂੰ ਕਿਹਾ ਦੇਖੋ ਆ ਕਿੰਨਾ ਫਰਕ ਪਿਆ, ਦਿਖਾ ਦੇ।
ਆਹ ਦੇਖੋ ਕਿੰਨਾ ਭੀੜਾ ਸੀ, ਖੁੱਲਾ ਹੋ ਗਿਆ ਕਿੰਨਾ।
ਭੀੜਾ ਹੀ। ਹਾਂ ਦੱਸੋ ਵੀ ਪਿਆ ਫਰਕ ਲਾਲੇ, ਪਿਆ ਫਰਕ ਕਿ ਨਹੀਂ? ਓ ਵੀ
ਤੈਨੂੰ ਕਿਹੜਾ ਪਿਆ?
ਉਦਾਂ ਦਾ ਹੀ ਆ ਗਲੈਂਜ ਜੀ।
ਬਾਂਦਰ ਆਇਆ ਤੈਨੂੰ ਤਾਂ ਮੈਂ ਉਦਾਂ ਹੀ ਨਹੀਂ ਬੁਲਾਉਣਾ।
ਹੋ ਲੈ
ਤੂੰ ਕਿ ਪਿਆਰ ਇੱਦੇ ਰਹਿਣਾ ਨਾ ਬਲਾ।
ਹਾਂਜੀ ਭਾਜੀ।
ਤੂੰ ਵੀ ਨਾ ਬੁਲਾ।
ਨਾ ਬੁਲਾ।
ਪਹਿਲੇ ਲੈਣੇ ਆ ਕਹਿ, ਪਹਿਲੇ ਲੈਣੇ ਆ ਪਹਿਲੇ।
ਕੀ ਲੈਣ ਕੀ? ਪੇਲ ਪੇਲ
ਪਹਿਲੇ ਲੈਣੇ ਤੇ ਕਿਤੇ ਇੱਕ
ਕਿ ਐਸਐਚਓ ਕਹਿ ਦੇ ਫੇਰ ਬੁਲਾ ਲਿਓ।
ਕੱਲ ਕਹਿ ਦੇ ਲਾਲਾ ਐਸਐਚਓ ਤੂੰ ਕਿ ਸਿੱਖ ਕੇ ਆਇਆ ਮੈਂ।
ਐਸਐਚਓ ਸਿੱਖ ਕੇ ਆਇਆ।
ਉਧਰ ਆਉਂਦੇ ਏਦਾਂ ਹੀ ਰਹਿਣਾ।
ਆ ਵੀ ਮੁੰਡੇ ਵੇਖ ਲਓ। ਹਾਂ ਗੋਟੀ ਕਿੱਦਾਂ?
ਇਹ ਮੁੰਡਾ ਨਹੀਂ ਬੋਲਦਾ।
ਕੋਟੀ ਦੇ ਅੱਗੇ ਆ ਮੁੰਡਾ ਨਹੀਂ ਬੋਲਦਾ।
ਉਹ ਪਰਲਾ ਪਰਲਾ ਉਧਰਲਾ
ਆਹ ਤਾਂ ਬਾਲਾ ਹੀ ਭੋਲਾ ਵਾ।
ਹਾਂ ਜੋਤੇ ਆ ਓਏ, ਆ ਜੋਤਾ ਤੈਨੂੰ ਜਿਆਦੀ ਮਿਹਨਤ ਲਾਉਣੀ, ਤੁਹਾਡੇ ਹੁਣ ਦੋਵਾਂ ਦੇ ਡੰਡ ਲਵਾਉਣੇ ਆ, ਠੀਕ ਆ ਨਾ ਭਾਜੀ?
ਸਰਦਾਰ।
ਹੋਰ ਕਿਹੜਾ ਇਹਨਾਂ ਨਾਲ ਡੰਡ ਲਾਊਗਾ? ਆ ਵੇ ਦੋ ਤਿੰਨ, ਤੀਜਾ ਭੋਰ ਕਿਹੜਾ ਵਾ? ਗਜਨੀ ਕਿੱਥੇ ਆ?
ਉਦੋਂ ਸਿੱਕੇ ਵਾਲੀ ਤੈਨੂੰ ਡੱਬੀ ਨੀ ਲੱਭੀ ਮੇਰੇ ਸਿਰ ਤੋਂ।
ਆ ਗਈ ਭਾਈ।
ਆ ਵੇ ਉਹ ਗਈ ਕਹਿੰਦਾ। ਚਲੋ ਓਏ ਭਾਜੀ, ਇਹਨਾਂ ਦੇ ਲਵਾਉਣੇ ਡੰਡ ਹੁਣ। ਠੀਕ ਤਿਆਰੀ ਆ ਕੰਪੀਟੀਸ਼ਨ ਦੀ, ਨਾਲ ਚੱਕ ਦੂੰਗਾ ਕੰਮ ਨੂੰ। ਓ ਵੇ ਤੂੰ ਵੱਡਿਆਂ ਦਾ ਨਹੀਂ, ਪਹਿਲਾਂ ਤੁਹਾਡਾ ਹੋਣ ਲੱਗਾ ਵਾ।
ਭਾਜੀ, ਵੱਡਿਆਂ ਦਾ ਕਦੋਂ ਆ? ਗਿਆਰਾਂ ਤਰੀਕ ਨੂੰ ਆ ਵੱਡਿਆਂ ਦਾ, ਐਤਵਾਰ ਨੂੰ।
ਛਪਾਟੇ ਆ ਗਏ। ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਮੁੰਡਿਓ। ਜੋਤੇ ਮੋਢਾ ਨਹੀਂ ਵਿੰਗਾ ਕਰਨਾ ਪੁੱਤ, ਸ਼ਾਬਾਸ਼। ਦੱਸੋ ਕੌਣ ਸਹੀ ਲਾਉਂਦਾ ਇਹਨਾਂ ਚੋਂ, ਕਰੋ ਕਮੈਂਟ।
ਚੱਲ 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 ਚੱਲ।
ਸ਼ਾਬਾਸ਼ ਸ਼ਾਬਾਸ਼। ਕੋਈ ਸਾਹਿਬ ਗਈ ਉਹ ਉਦਾਂ ਤੇਰੇ ਤੇਰੇ ਛੱਤਰ ਵੱਜਣੇ ਤੇਰੇ। ਛਪਾੜਾ ਲੈ।
ਗਜਨੀ
ਸ਼ਾਬਾਸ਼ ਸ਼ਾਬਾਸ਼, ਕੋਈ ਨਾ ਜਿੱਦਾਂ ਲੱਗਦਾ ਲਾਓ। Doctor very good,
ਸ਼ਾਬਾਸ਼।
very good, very good.
ਚੱਲ ਚੱਲ ਚੱਲ, ਲੱਤਾਂ ਖੋਲ ਕੇ ਰੱਖ।
ਭਾਜੀ ਤੁਹਾਡੇ ਪਿੱਛੇ ਭਾਜੀ ਤੁਹਾਡੇ ਪਿੱਛੇ ਤੁਰੀ
ਜੋਤੇ ਮੋਢਾ ਨਾ ਵਿੰਗਾ ਕਰਿਆ ਕਰ, ਸ਼ਾਬਾਸ਼।
ਚੱਲ
ਆਉਂਦਿਆ।
ਤੂੰ ਆਪਦਾ ਲਾ। ਹਾਂ ਹਾਏ,
ਲੱਗਾ ਲੱਗਾ।
ਚੱਲ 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 ਚੱਲ
ਤੂੰ ਉਹਦਾ ਨਾ ਵੇਖ, ਆਪਦਾ ਲਾ ਸੈੱਟ।
ਚੱਲ ਚੱਲ ਚੱਲ।
ਉਹ ਵੇਖ, ਪਹਿਲਾਂ ਇੱਥੋਂ ਆਇਆ ਤੁਰ ਕੇ ਆ ਤੇ ਤੂੰ ਤੁਰਿਆ ਜਾਂਦਿਆ।
ਇਹ ਕੰਪੀਟੀਸ਼ਨ ਲੜਦੇ ਆ। ਕੋਟੀਆਂ ਦੇ ਦਿੱਤੀ ਚਿਤੜਾ ਦੇ ਪੈਣੇ। ਚੱਲ ਬੈਠ ਉੱਥੇ, ਜੰਪ ਲਓ। ਮਾਤਾ ਦੇ ਨਹੀਂ ਜਾਣਾ।
ਮੈਂ ਕੀ ਦੰਦ ਕੱਢੀ ਜਾਂਦਾ, ਲਾ ਲਾ ਚੁੱਪ ਖਾ ਕੇ।
ਬਾਬਾ ਦੇ ਇੱਕ ਦਿਨ ਲਾਉਂਦਾ ਸੀ ਏਸੀ।
ਸਿੱਧਾ ਰੱਖਿਆ ਕਰ ਕੈਮਰਾ, ਹੌਲੀ ਹੌਲੀ। ਕੀ ਹੋਇਆ?
ਚੱਲ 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 ਚੱਲ।
ਪਤਾ ਕਾਹਤੋਂ ਵੱਜੀ ਆ ਨਾ?
ਸਾਲਾ ਐ ਹੋ ਗਿਆ ਤਾਂ ਨੂੰ ਲਾ ਚਤੜਾ ਵੱਜਣੀ, ਐ ਹੋ ਗਿਆ ਉਧਰ ਵੱਜਿਆ ਲੱਕ ਤੇ।
ਉਹ ਥੱਲੇ ਰੱਖ ਕੇ ਲਿਆਈ ਜਦੋਂ ਬਾਲਟੀ ਭਰ ਲਈ, ਏਦਾਂ ਨਾ ਟੰਗ ਲਈ।
ਪੈਰਾਂ 'ਚ ਰੱਖ ਲਈ,
ਲੱਤ ਲਾ ਲਈ ਨਾਲ ਰੱਖ ਕੇ, ਲੱਤ ਲਾ ਲਈ ਨਾਲ ਰੱਖ ਕੇ।
ਪੈਰਾਂ 'ਚ ਰੱਖ ਲਈ ਏਦਾਂ।
ਓਏ ਭਾਈ।
ਚੱਲ ਚੱਲ ਹੁਣ ਉਹ ਚੱਲ ਲਾ ਲਾ ਚੱਲ।
ਹਾਂਜੀ ਬੁਗਲੇ ਭਾਈ, ਕਿੱਦਾਂ?
ਚੱਲ ਵਧੀਆ।
ਤੂੰ ਵੀ ਕਹਦੇ ਡਾਕਟਰ ਟੀਕੇ ਖਾਣਾ।
ਡਾਕਟਰ ਕਹੀਏ, ਤੁਸੀਂ ਵੀ ਡਾਕਟਰ ਹੀ ਕਹਿੰਦੇ ਉਹਨੂੰ। ਪੱਟਾਂ ਤੇ ਜੰਪ ਲੈ ਓਏ, ਪੱਟਾਂ ਤੇ ਇੱਥੇ ਥੱਲੇ ਬਹਿ ਕੇ, ਥੱਲੇ ਬਹਿ ਕੇ, ਥੱਲੇ ਬਹਿ ਕੇ ਇੱਥੇ ਬਹਿ ਜਾ। ਹਾਂ, ਇੱਥੇ ਜੰਪ। ਹਾਂ, ਚੱਲ ਚੱਲ। ਇਹ ਕੀ ਸਾਲ ਦੋਵੇਂ
ਲੱਗ ਗਿਆ ਪੁੱਤ, ਬਹੁਤ ਦੂਰ ਹੋ ਗਿਆ।
ਚੱਲ ਚੱਲ।
ਇਹਨਾਂ ਦਾ ਭੱਜਣ ਨਹੀਂ ਲੱਗਾ ਸਹਿਜ, ਕੰਪੀਟੀਸ਼ਨ ਲੱਗਾ ਹੀ ਹੁਣ। ਚੱਲ ਵੇਖਦੇ ਕਿਹੜਾ ਐਂਡ ਤੇ ਹਟਦਾ। ਚਲੋ ਡੰਡ ਪੂਰਾ ਲਾ ਬੰਦਿਆਂ ਵਾਂਗੂ।
ਗੋਲੀਆਂ ਲਾ ਬੁਗਲਾ ਕੋਈ ਉਹ ਜਿਹੜਾ ਉਹ ਨਹੀਂ ਆਉਂਦੇ
ਉਹ ਤਾਂ ਵੀਰ ਗਿਆ ਈ ਓ ਇੱਕ। ਚੱਲ ਬਾਹਰ ਹੋ ਜਾ, ਉੱਠ ਜਾ।
ਵਾਲਾ।
ਉਹ ਹਾਰ ਗਿਆ ਈ ਓ ਇੱਕ। ਸ਼ਾਬਾਸ਼ ਉੱਤੇ ਸ਼ਾਬਾਸ਼। ਸ- ਹੋਏ ਫੂਸੜ ਲੈ। ਕਿਹੜਾ ਸਹੀ ਲਾਉਂਦਾ? ਭੂਟੋ ਤੇ ਲਿਆ, ਭੂਟੋ ਕਰੀ ਜਾਂਦੀ ਆ। ਸ਼ਾਬਾਸ਼ ਉੱਤੇ ਸ਼ਾਬਾਸ਼, ਦੇ ਦੇ ਕਿਹੜਾ ਐਂਡ ਤੇ ਹਟਦਾ। ਬੁਗਲਾ ਸਹੀ ਆ, ਬੁਗਲਾ ਸਹੀ ਆ, ਸਾਰੇ ਸਹੀ ਆ। ਚੱਲ ਚੱਲ ਚਲੋ ਚਲੋ ਚਲੋ। ਉਹ ਵੇ ਜੋਤਾ ਹੋ ਗਿਆ ਬਾਹਰ। ਚੱਲ ਚੱਲ
ਜੋਤਾ
ਚੱਲ ਚੱਲ, ਆਹ ਕਰਦਾ ਵੇਖ ਲੋ। ਸ਼ਾਬਾਸ਼ ਸ਼ਾਬਾਸ਼। ਉਹ ਲੈ, ਉਹ ਵੇ, ਉਹ ਗਜਨੀ ਤੇ ਉਹ ਰਹਿ ਗਏ ਆ। ਉਹ ਗਜਨੀ, ਉਹ ਵੇ।
ਗਜਨੀ ਦੇ ਡੰਡ ਦੇ।
ਸਾਰੇ ਦੱਸੋ ਜੀ ਗਜਨੀ ਡੰਡ ਸਹੀ ਆ। ਚੱਲ ਗਜਨੀ ਵੀ ਹੋ ਗਿਆ ਬਾਹਰ।
ਚੱਲ ਬਹੁਤ ਵਧੀਆ ਵਾ। ਚੱਲ ਚੱਲ ਤੂੰ ਬਾਹਰ ਗਿਆ।
ਉਹ ਵੇ ਲੈ,
ਚੱਲ ਚੱਲ।
Very good, very good.
ਬੁਗਲਾ ਵੀ ਗਿਆ ਵਾ, ਬਸ ਗਜਨੀ ਗਿਆ। ਲੱਤ ਲੱਤਾਂ ਖੋਲ ਕੇ ਰੱਖ ਥੱਲੇ।
ਕੌਣ ਜਿੱਤੂਗਾ?
ਚੱਲ ਚੱਲ ਚੱਲ। ਗਿਆ ਬੁਗਲਾ, ਡਿੱਗ ਗਿਆ ਬੁਗਲਾ, ਡਿੱਗ ਪਿਆ।
ਮੇਰਾ ਪੁੱਤ ਜਿੱਤੂਗਾ।
ਉਹ ਲੈ ਬੁਗਲਾ ਡਿੱਗ ਗਿਆ, ਗੋਡੇ ਲੱਗ ਗਏ।
ਓ ਮੇਰਾ ਪੁੱਤ ਬੁਗਲਾ ਲਾਉਂਦਾ ਸਹੀ ਆ।
ਇਹ ਇਹ ਗਿਆ।
ਮੇਰਾ ਪੁੱਤ ਜਿੱਤੂਗਾ।
ਕਿਹੜਾ ਗਿਆ ਦੇਖਿਆ ਇਹ?
ਓਹ ਵੇ ਗਜਨੀ ਜਿੱਤ ਹੋ ਗਿਆ ਬੰਨੇ। ਇਹ ਤਾਂ ਹਾਂ ਬਸ ਹੋ ਬਾਹਰ, ਬੁਗਲਾ ਜਿੱਤ ਗਿਆ ਵਾ।
ਆ ਨਹੀਂ ਲਾਇਆਗਾ।
ਚਲੋ ਭੁੰਮਦੀਆਂ ਭੰਬੀਰੀਆਂ ਵੇਖੋ। ਓ ਵੇ ਐ ਉਹ ਬੱਲੇ ਜੋਤਿਆ ਆ, ਉਹਦਾ ਭਰਾ ਈ ਓ। ਵੇ ਉੱਡਦੇ ਕਿ ਨਹੀਂ ਥੱਪ? ਕਿਉਂ ਬੱਲੇ ਹੈਪੀ, ਹੈਪੀ ਦੇ ਡੰਡ ਵੇਖੋ। ਹੈਪੀ ਕਿੰਨ ਕੀ ਹੋਇਆ? ਮੈਂ ਲੇਟ ਆਇਆ ਨਾ।
ਫੇਰ ਕੇ ਲਾਉਂਦੇ ਮੈਂ ਬਾਅਦ ਚ ਘਰੇ ਬਹਿਊਂਗਾ।
ਚਲੋ ਚਲੋ ਚਲੋ, ਵੈਰੀ ਗੁੱਡ ਵੈਰੀ ਗੁੱਡ। ਮੈਂ ਬ੍ਰਹਮੀ ਚ ਬਿਜੀ ਹੋ ਗਿਆ ਸੀ ਥੋੜਾ। ਹਾਂ ਬਦਾਮ ਫੁਰ
ਇਹਦੇ ਬਦਾਮ ਖੁਰਦੇ ਜਾਂਦੇ ਆ।
ਡੋਲ ਕਰ ਦਿੱਤਾ। ਚਲ ਚੱਕ ਬੰਨੇ ਹੋ ਜਾ। ਲੈਣ ਜਾਓ ਲੈਣ ਚ। ਬਦਾਮ ਮਿਲ ਗਏ ਨਾ?
ਮੈਨੂੰ ਨਹੀਂ ਮਿਲੇ।
ਚੱਲ ਉਹਨੂੰ ਹੋਈ ਆ ਲੈਣ ਚ।
ਓਏ ਉਰੇ ਹੱਥ ਤੁਸੀਂ ਦੋਵੇਂ ਇਹਨਾਂ ਨੂੰ ਤੋਰ ਸਾਇਜ਼ ਉਹਨਾਂ ਨੂੰ ਪਹਿਲਾਂ। ਚਲ
ਉਹ ਤੂੰ ਪੀ ਲੈ ਨਾ ਦੋ ਹੁਣ ਗਲਾ, ਤੇਰੇ ਲੱਫੜ ਵੇਖੀ ਬਈ ਵੱਜਦੇ ਹੁਣ ਜੇ ਦੋਹਰੀ ਵਾਰੀ ਆਇਆ।
ਭਾਈ ਮੈਨੂੰ ਵੀ ਦੇ ਦਿਓ।
ਇੱਧਰ ਫੜ ਠੀਕ ਹੈ, ਤੇਰਾ ਗਲਾਸ ਚੱਕ ਲਿਆ ਇਹਨਾਂ ਨੇ।
ਮੈਂ ਕੀ ਕਿਹਾ ਸੀ ਤੁਹਾਨੂੰ ਲੈਣ ਚ ਆਓ, ਲੈਣ ਚ ਆਓ ਸਾਰੇ, ਲੈਣ ਚ, ਲੈਣ ਚ ਆਓ, ਲੈਣ ਚ,
ਤੈਨੂੰ ਸੁਣਦਾ ਨਹੀਂ। ਬਦਾਮ ਲੈਣੇ ਨੇ, ਉਹ ਚੱਕ,
ਲੈਣ ਚ ਆਇਆ ਕਰੋ, ਲੈਣ ਚ।
ਉਹ ਚੱਕ ਲੈ,
ਆਵੇ
ਐਦਾਂ ਵਧੀਆ ਲੱਗਦਾ ਕਿ ਨਹੀਂ ਲੈਣ ਚ ਆਉਂਦੇ?
ਉਹ ਚੱਕ ਲੈ, ਪੈਰਾਂ ਚੋਂ ਚੱਕ ਲੈ।
ਤੁਸੀਂ ਏਦਾਂ ਡੱਡੂ ਵਾਂਗੂ ਪੈ ਜੰਨੇ ਆ। ਐਦਾਂ ਸੋਹਣਾ ਲੱਗਦਾ ਬੰਦਾ।
ਹਾਂ।
ਤੂੰ ਲੈ ਲੈ ਓਏ, ਜਿਹੜਾ ਰਹਿੰਦਾ ਲਈਏ ਜਾਓ।
ਅੰਮ ਭਾਈ ਮੈਨੂੰ ਵੀ ਪਾ ਦਿਓ।
ਤੈਨੂੰ ਪਾ ਦੇਣਾ ਪੁੱਤ ਮੈਂ, ਤੇਰੇ ਲਈ ਰੱਖ ਲਿਆ ਮੈਂ।
ਰਾਮ ਤੋਂ ਰਸਤ ਹੋ ਗਿਆ।
ਹੂੰ।
ਧੋ ਲੈਨੇ ਜਾਓ ਤੁਸੀਂ, ਧੋ ਲੈਨੇ ਜਾਓ, ਸਕੂਲੇ ਜਾਓ ਮੇਰੇ ਭਰਾ। ਸ਼ਾਬਾਸ਼ ਸ਼ਾਬਾਸ਼।
ਤਾਂ ਰਹਿੰਦਾ ਬਦਾਮ ਲਈ ਜਾਓ ਆਣ ਕੇ,
ਭਾਜੀ ਬਦਾਮਾਂ ਦਾ ਅਸਰ ਹੁੰਦਾ ਕਿ ਨਹੀਂ ਇਹਨਾਂ ਨੂੰ?
ਸਾਡੇ ਆਉਂਦੇ ਆ।
ਭਾਜੀ ਕਹਿੰਦਾ ਕੱਢੇ ਆਉਂਦੇ ਆ।
ਸਾਡੀ ਵੀ ਗੈਂਗ ਹੀ ਆ ਜਿੱਦਾਂ ਡਾਕਟਰ ਵਰਗੇ।
ਉੱਤੇ ਨਹੀਂ ਗਲਾਸ ਕਰਨਾ ਕਿਸੇ ਨੇ।
ਭਾਈ ਗਲਾਸ।
ਤੂੰ ਲੈ
ਕਿੱਥੇ ਤੋਂ ਕਹਿੰਦਾ ਪਾਣੀ ਤੋਂ ਆਉਂਦਾ ਨੀ।
ਉਹ ਤੂੰ ਧੋਤਾ ਆ।
ਪਾਣੀ ਤੋਂ ਆਉਂਦਾ ਨੀ।
ਪਾਣੀ ਆਉਂਦਾ ਸੀਗਾ, ਖਤਮ ਹੋ ਗਿਆ ਹੁਣ।
ਗਾਰੇ ਚ ਧੋਤਾ।
ਹੋਰ ਨਾ ਕਹਿ ਦੀ।
ਫੜੋ ਫੜੋ
ਤੂੰ ਧੋਲਾ ਗਾਰੇ ਚ।
ਬਿੱਲੇ ਤੂੰ ਲੈ ਲੈ।
ਨਹੀਂ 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 ਹਲੇ ਨਹੀਂ ਕੁਛ ਲਿਆ ਪਹਿਲੇ ਵੀ।
ਹੈਂ,
ਭਾਜੀ
ਨਿਆਣਾ ਚ ਕੋਈ ਰਹਿੰਦਾ ਕਿ ਨਹੀਂ?
ਭਾਜੀ ਨੂੰ ਫੜਾ, ਉਹ ਭਾਜੀ ਨੂੰ ਫੜਾ ਗਲਾਸ।
ਉਹ ਮੈਂ ਰਹਿਣਾ ਆਪਣੇ ਮੀਟਿੰਗ ਤੋਂ।
ਪੀ ਲੈ ਜਾਂ ਬੱਦੂ ਬ੍ਰਹਮੀ।
ਮੈਂ ਹੀ ਲੇਟ ਆਇਆ, ਚੱਲ ਤੇ ਵੀ ਟਾਈਮ ਲੱਗ ਗਿਆ।
ਇਹ ਚ ਪਾਣੀ
ਉਹ
ਨੋ ਨੋ, ਇਹ ਉਹਦੇ ਦੀ ਆ ਲਾਲੇ ਦੀ।
ਬੜੀ ਬਦਾਮ।
ਲਾ ਦੇ ਨਾਲ ਬਾਲਟੀ।
ਭਾਈ ਇਹਨੂੰ ਫੜਾ ਦਿਓ।
ਆਹ ਪਾ ਦੇ ਵਿੱਚ ਬਦਾਮ ਲੈਣੇ।
ਮਾੜਾ ਡਰਾਈਵਰ ਸ਼ਾਜੀ।
ਮੈਂ
ਆ ਜਾਓ ਆ ਜਾਓ, ਜਿਹਨੂੰ ਨਹੀਂ ਮਿਲੀ ਮਿੰਟ ਮਾਰੋ। ਲੰਮੇ ਪੈ ਗਲਾਸ।
ਹਾਂ ਬਰੀਕ ਕਰ ਦਿੰਦੀ ਫਿਰ ਤਾਂ ਦੋ ਬੰਦੇ ਰਗੜਨ ਲਈ ਚਾਹੀਦੇ ਆ, ਤੀਜੀ ਫੜਨੀ ਪੈਂਦੀ।
ਕੋਈ ਉਹ ਟਾਈਮ ਵੀ ਲੱਗ ਜਾਂਦਾ ਭਾਜੀ। ਉਹ ਫਿਰ ਮਿਹਨਤ ਦੋਵਾਂ ਬੰਦਿਆਂ ਦੀ ਰਹਿੰਦੀ ਆ।
ਪਰ ਉਹ ਉਹਨੇ ਬਾਹਾਂ ਦੀ ਜ਼ੋਰ
ਉਹ ਵਧੀਆ ਕੰਮ ਮਸ਼ੀਨ ਵਾਲਾ ਭਾਜੀ। ਕਿੰਨਾ ਕੁ ਟਾਈਮ ਲੱਗਦਾ ਹੋਊ?
ਉਹ ਤਾਂ ਭਾਈ ਵੀਹ ਮਿੰਟ ਐਨ ਕਰ ਦਿੰਦੀ।
ਬਦਾਮ ਬਦੂਮ ਮੈਂ
ਯਾਰ ਉਹਨੇ ਕਿਹੜਾ ਹੰਬਣਾ ਵਾ?
ਕਈ ਆ ਵੇਲੇ ਹੀ ਬੈਠੇ ਚੱਲ।
ਹੰਬਣਾ ਤੇ ਕੀ ਆ ਉਹਨੇ ਬਿਜਲੀ ਦੇ ਇੱਕ ਵਾਰੀ ਕਰਾਉਣੀ ਕਰ।
ਤੁਰੀ ਆਉਣਾ ਉਹਨੇ।
ਭਾਜੀ ਆਵੇ ਹੋਰ। ਹਾਂ, ਰੱਜੇ ਨਹੀਂ ਹਜੇ।
ਬਿੱਲਾ ਹੁਣ ਤੇ ਨਹੀਂ
ਹੋ ਗਈ ਆ ਸਮਾਪਤ ਤੇ ਡੰਡ ਹੋ ਗਏ ਸਮਾਪਤ ਤੇ ਅੱਜ ਬਹੁਤ ਵਧੀਆ ਮੁੰਡਿਆਂ ਨੇ ਮਿਹਨਤ ਲਾਈ। ਭਾਜੀ ਕਿੱਦਾਂ ਰਿਹਾ ਫੇ ਅੱਜ?
ਬਹੁਤ ਵਧੀਆ, ਸਿਰਾ ਕਰਾਤਾ ਅੱਜ ਤਾਂ।
ਅੱਜ ਮਿਹਨਤ ਬਹੁਤ ਵਧੀਆ ਲਾਈ। ਹੁਣ ਤੁਸੀਂ ਦੇਖ ਸਕਦੇ ਦਿਨ ਬਦਿਨ ਮੁੰਡੇ ਵਧੀਆ ਹੋਈ ਜਾਂਦੇ ਨਿਆਣੇ ਤੇ ਬਹੁਤ ਵਧੀਆ ਰਿਸਪੌਂਸ ਵੀ ਆ ਰਿਹਾ।
ਅੱਜ ਬਿਲਕੁਲ
ਕੱਲ ਅਸੀਂ ਵਲੌਗ ਥੋੜਾ ਲੇਟ ਕਰਤਾ ਤੇ ਕਮੈਂਟ ਆਉਣ ਲੱਗ ਪਏ, ਹਾਂਜੀ ਵਲੌਗ ਨਹੀਂ ਪਾਇਆ, ਵਲੌਗ ਨਹੀਂ ਪਾਇਆ। ਘਰ ਦੇ ਵੀ ਬਹੁਤ ਐਪਰੀਸ਼ੀਏਟ ਕਰ ਰਹੇ ਆ ਬੱਚਿਆਂ ਨੂੰ। ਤੇ ਅੱਜ ਦੀ ਮਿਹਨਤ ਹੁਣ ਸਾਡੀ ਹੋ ਗਈ ਸਮਾਪਤ। ਨਿਆਣਿਆਂ ਨੂੰ ਡਾਈਟ ਦੇ ਕੇ, ਬ੍ਰਹਮੀ ਦੇ ਕੇ, ਸਾਰਾ ਕੁਝ ਖੁਰਾਕ ਦੇ ਕੇ ਘਰੇ ਭੇਜ ਦਿੱਤਾ ਵਾ। ਤੇ ਸਾਨੂੰ ਇਦਾਂ ਹੀ ਸਪੋਰਟ ਕਰੋ, ਵਧੀਆ ਚੀਜ਼ਾਂ ਨੂੰ ਸਪੋਰਟ ਕਰਿਆ ਕਰੋ। ਹੁਣ ਹੁਣ ਨੈੱਟ ਤੇ ਕਈ ਤਰ੍ਹਾਂ ਦੇ ਇੰਸਟਾਗ੍ਰਾਮ ਤੇ ਆਪਾਂ ਸਟੋਰੀਆਂ ਭਾਜੀ ਦੇਖਦੇ ਆ ਨਾ, ਕਿੱਦਾਂ ਦੇ ਬੰਦੇ ਆਉਂਦੇ ਆ ਨਾ ਡੇਲੀ, ਕੋਈ ਕਿੱਦਾਂ ਦਾ ਆ ਗਿਆ, ਲੋਕੀ ਉਹਨੂੰ ਸਪੋਰਟ ਕਰੀ ਜਾਂਦੇ ਆ।
ਬਿਲਕੁਲ ਬਿਲਕੁਲ ਜੇ ਆਪਾਂ ਨਚਾਰਾਂ ਨੂੰ ਸਪੋਰਟ ਕਰੀ ਜਾਂਦੇ ਆ ਤੇ ਇਹ ਤਾਂ ਪਲੇਅਰਾਂ ਨੂੰ ਕਰੋ।
ਨਚਾਰਾਂ ਨੂੰ ਸਪੋਰਟ ਕਰ ਰਹੇ, ਬੱਚਿਆਂ ਨੂੰ ਕਰੋ ਸਪੋਰਟ, ਜਿਹੜੇ ਬੱਚੇ ਆ ਉਹਨਾਂ ਨੂੰ ਸਪੋਰਟ ਕੀਤੀ ਜਾਵੇ ਹਨਾ। ਨਚਾਰ ਕੋਈ ਆ ਗਿਆ, ਗਿੱਧਾ ਪਾਈ ਜਾਂਦਾ ਵਾ, ਬੰਦਿਆਂ ਤੋਂ ਜਨਾਨੇ ਬਣੀ ਜਾਂਦੇ ਆ, ਇਹਨਾਂ ਨੂੰ ਬੱਚਿਆਂ ਨੂੰ ਕਰੋ ਐਪਰੀਸ਼ੀਏਟ। ਤੇ ਇਦਾਂ ਹੀ ਸਾਡੇ ਵਲੌਗ ਨੂੰ ਪਿਆਰ ਦਿੰਦੇ ਰਹੋ, ਲਾਈਕ, ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।